ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਂਦੇ ਆ ਚੌਲਾਂ ਦੀਆਂ ਪਿੰਨੀਆਂ। ਇਹ ਆਪਾਂ 1 ਕਿਲੋ ਚੌਲਾਂ ਦਾ ਆਟਾ ਲੈ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਤੇ ਇਹਦੇ ਵਿੱਚ ਜਿਹੜੀ ਖੰਡ ਪਾਵਾਂਗੇ, ਕਈ ਲੋਕ ਤਾਂ ਪੂਰੀ ਕਿਲੋ ਦੇ ਨਾਲ ਕਿਲੋ ਹੀ ਚੀਨੀ ਪਾਉਂਦੇ ਆ। ਆਪਾਂ ਕਿਲੋ ਦੇ ਨਾਲ ਕਿਲੋ ਚੀਨੀ ਨਹੀਂ ਪੂਰੀ ਪਾਉਣੀ, ਆਪਾਂ 700 ਗ੍ਰਾਮ ਪਾਵਾਂਗੇ। ਤੁਸੀਂ ਘਟਾ ਵਧਾ ਸਕਦੇ ਆ। ਵੈਸੇ ਬਹੁਤ ਜ਼ਿਆਦਾ ਘੱਟ ਵੀ ਨਹੀਂ ਹੋਣਾ ਚਾਹੀਦਾ ਮਿੱਠਾ ਤੇ ਬਹੁਤ ਜ਼ਿਆਦਾ ਵੀ ਨਹੀਂ ਤੇਜ਼ ਹੋਣਾ ਚਾਹੀਦਾ। ਤੇ ਆਪਾਂ 700 ਗ੍ਰਾਮ ਪਾਇਆ। ਤੇ ਇਹਦੇ ਵਿੱਚ ਜਿਹੜਾ ਇਹ ਡਰਾਈ ਫਰੂਟ ਪਾਵਾਂਗੇ, ਇਹ ਹੈਗਾ ਨਾਰੀਅਲ ਕੱਟਿਆ ਹੋਇਆ ਇਸ ਤਰ੍ਹਾਂ, ਤੇ ਇਹ ਕਾਲੀ ਮਿਰਚ ਆ ਦਰੜ ਫਰੜ ਜਿਹੀ ਕੁੱਟੀ ਆ। ਜੇ ਆਪਾਂ ਸਾਬਤੀਆਂ ਮਿਰਚਾਂ ਪਾਉਂਦੇ, ਉਹ ਤਾਂ ਕੋਈ ਫਾਇਦਾ ਨਹੀਂ ਹੈਗਾ, ਦਰੜ ਫਰੜ ਕਰਕੇ ਪਾਉਣੀਆਂ ਚਾਹੀਦੀਆਂ। ਤੇ ਇਹ ਆਪਾਂ ਦਾਖਾਂ ਪਾਈਆਂ। ਨਾਲ ਆਪਾਂ ਆਹ ਮਲਾਈ ਲਈ ਆ, ਇਹ 300 ਗ੍ਰਾਮ ਮਲਾਈ ਆ, ਇਹ ਆਪਣਾ ਖੋਏ ਦਾ ਕੰਮ ਕਰੂਗੀ। ਤੇ ਨਾਲ ਹੀ ਇਹ ਦੁੱਧ ਆ, ਦੁੱਧ ਆਪਾਂ ਘੱਟੋ ਘੱਟ ਅੱਧਾ ਕੁ ਗਲਾਸ ਹੀ ਲੱਗੂਗਾ, ਬਹੁਤ ਜ਼ਿਆਦਾ ਨਹੀਂ ਲੱਗਣਾਗਾ। ਉਹ ਆਪਾਂ ਵੇਖ ਲਾਂਗੇ ਕਿੰਨਾ ਕੁ ਆਟੇ ਦੇ ਹਿਸਾਬ ਨਾਲ ਪਊਗਾ। ਤੇ ਇਹ ਹੈਗੇ ਆ 4 ਚਮਚ ਨਾਰੀਅਲ ਦਾ ਇਹ ਬੂਰਾ, ਇਹਦੇ ਨਾਲ ਬਹੁਤ ਸਵਾਦ ਤੇ ਬਹੁਤ ਸੋਹਣੀਆਂ ਪਿੰਨੀਆਂ ਬਣ ਜਾਂਦੀਆਂ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਆਪਾਂ ਇਹ ਆਟਾ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਹਿਲਾਈ ਚੱਲਾਂਗੇ। ਨਾ ਜ਼ਿਆਦਾ ਤੇਜ਼ ਅੱਗ ਹੋਣੀ ਚਾਹੀਦੀ ਆ ਤੇ ਨਾ ਹੀ ਬਹੁਤ ਜ਼ਿਆਦਾ ਘੱਟ ਹੋਣੀ ਚਾਹੀਦੀ ਆ। ਬਸ ਇਹਨੂੰ ਨੀਚੇ ਨਹੀਂ ਲੱਗਣ ਦੇਣਾ। ਸਿਮ ਅੱਗ ਦੇ ਉੱਤੇ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਬਣਾਈ ਚੱਲਾਂਗੇ, ਹਿਲਾਈ ਜਾਣਾ ਬਸ ਆਪਾਂ ਇਹਨੂੰ। ਆਪਣਾ ਆਟਾ ਨਾ, ਆਟੇ ਦੇ ਵਿੱਚੋਂ ਸੇਕ ਨਿਕਲਣ ਲੱਗ ਗਿਆ ਤੇ ਹੌਲੀ ਹੌਲੀ ਭੁੰਨਣਾ ਸ਼ੁਰੂ ਹੋ ਗਿਆ। ਆਪਾਂ ਇਹਨੂੰ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ ਤੇ ਇਹਨੂੰ ਆਪਾਂ ਨਾ ਵਾਈਟ ਹੀ ਰੱਖਣਾ, ਹਲਕਾ ਜਿਹਾ ਕਲਰ ਆਪਾਂ ਇਹਦਾ ਚੇਂਜ ਕਰਨਾ। ਤੇ ਇਹਦਾ ਤੁਹਾਨੂੰ ਇਸ ਤਰ੍ਹਾਂ ਪਤਾ ਲੱਗੂਗਾ ਵੀ ਤੁਹਾਨੂੰ ਇਹਦੀ ਮਹਿਕ ਆਉਣ ਲੱਗ ਜੂਗੀ ਆਟੇ ਭੁੰਨਣ ਦੀ। ਘੱਟੋ ਘੱਟ 10-15 ਮਿੰਟ ਲੱਗ ਜਾਂਦੇ ਆ ਸਲੋ ਅੱਗ ਦੇ ਉੱਤੇ। ਤੇ ਜੇ ਆਪਾਂ ਫੁੱਲ ਆਂਚ ਦੇ ਉੱਤੇ ਕਰਦੇ ਆ ਤਾਂ ਫਿਰ ਉਹ ਮੱਚ ਜਾਂਦਾ। ਇਸ ਕਰਕੇ ਸਲੋ ਅੱਗ ਦੇ ਉੱਤੇ ਇਹਨੂੰ ਹੌਲੀ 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 ਇਹਨੂੰ ਕਰੀ ਚੱਲੋ, ਨੀਚੇ ਨਹੀਂ ਬਸ ਲੱਗਣ ਦੇਣਾ। ਤੇ ਉਧਰ ਆਪਾਂ ਦੂਸਰੇ ਪਾਸੇ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਐਵੇਂ ਦੋ ਕੁ ਕੜਛੀਆਂ, ਬਸ ਇੰਨਾ ਹੀ। ਇਹ ਹੁਣ ਆਪਾਂ ਤਾਜ਼ੀ ਮਲਾਈ ਪਾਈ ਆ, ਇਹ 300 ਗ੍ਰਾਮ ਮਲਾਈ ਆ। 100 ਕੁ ਗ੍ਰਾਮ ਦੁੱਧ ਹੋ ਗਿਆ, 400 ਗ੍ਰਾਮ ਹੋ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾ ਲਾਂਗੇ।
ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਇਹਨੂੰ ਆਪਾਂ ਨਾ ਚੰਗੀ ਤਰ੍ਹਾਂ, ਇਹਦੀ ਮਲਾਈ ਹੈ ਜਿਹੜੀ ਵਿੱਚ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਇਹ ਆਪਣਾ ਖੋਏ ਦਾ ਕੰਮ ਕਰੂਗੀ। ਜੇ ਆਪਾਂ ਬਾਜ਼ਾਰ ਚੋਂ ਖੋਇਆ ਲੈ ਕੇ ਆਉਂਦੇ ਹਾਂ ਨਾ, ਤਾਂ ਉਹਦਾ ਇਸ ਤਰ੍ਹਾਂ ਹੁੰਦਾ ਕਿ ਉਹ ਤਾਂ ਮਿਲਾਵਟ ਹੁੰਦੀ ਹੈ। ਕਈ ਵਾਰੀ ਸੁੱਕਾ ਦੁੱਧ ਦੇ ਵਿੱਚ ਪਾ ਕੇ ਨਾ ਤੇ ਉਹ ਬਣਾ ਦਿੰਦੇ ਆ। ਤੇ ਆਪਾਂ ਨੂੰ ਇਸ ਨਾਲੋਂ ਵਧੀਆ ਹੈਗਾ ਕਿ ਇਹ ਮਲਾਈ ਜਿਹੜੀ ਹੈਗੀ ਆ, ਮਲਾਈ ਥੋੜ੍ਹੀ ਤਾਜ਼ੀ ਹੋਣੀ ਚਾਹੀਦੀ ਹੈ, 1 ਜਾਂ 2 ਦਿਨ ਦੀ, ਵੱਧ ਤੋਂ ਵੱਧ 3 ਦਿਨ ਦੀ, ਇਸ ਤੋਂ ਵੱਧ ਨਹੀਂ ਮਲਾਈ ਹੋਣੀ ਚਾਹੀਦੀ। ਇਹਨੂੰ ਨਾ ਆਪਾਂ ਗਾੜ੍ਹਾ ਕਰ ਲਾਂਗੇ ਇਸ ਤਰ੍ਹਾਂ ਕਰਕੇ, ਤੇ ਬਿਲਕੁਲ ਆਪਣੇ ਨਾ ਰਬੜੀ ਵਰਗਾ ਬਣ ਜਾਊਗਾ ਇਹ। ਤੇ ਜਿਹੜੀ ਆਪਣੀ ਇਹ ਚੀਨੀ ਆ, ਆਪਾਂ ਇਹਦੇ ਵਿੱਚ ਉੱਦਾਂ ਹੀ ਨਹੀਂ ਪਾਉਣੀ ਹੈਗੀ, ਆਪਾਂ ਉਹ ਵੀ ਇਹਦੇ ਵਿੱਚ ਖੋਰ ਦਿਆਂਗੇ। ਆ ਦੇਖੋ, ਆਪਾਂ ਨਾ ਇਹ ਗਾੜ੍ਹੀ ਹੋਣ ਲੱਗ ਗਈ ਮਲਾਈ। ਤੇ ਹੁਣ ਆਪਾਂ ਇਸ ਸਟੇਜ ਦੇ ਵਿੱਚ ਨਾ ਇਹ ਆਪਾਂ ਇਹ 'ਚ ਚੀਨੀ ਪਾ ਲਾਂਗੇ। ਚੀਨੀ ਪਾਉਣ ਨਾਲ ਇਹ ਥੋੜ੍ਹਾ ਜਿਹਾ ਪਤਲਾ ਹੋ ਜਾਊਗਾ, ਕਿਉਂਕਿ ਜੇ ਆਪਾਂ ਚੀਨੀ ਵੈਸੇ ਆਪਾਂ ਲੱਡੂਆਂ ਵਾਂਗੂ ਪਾਉਂਦੇ, ਸਰਕ ਸਰਕ ਕਰਦੀ ਆ। ਤੇ ਜੇ ਤੁਸੀਂ ਇਸ ਤਰ੍ਹਾਂ ਖੋਰ ਕੇ ਪਾਓਗੇ, ਮਲਾਈ ਥੋੜ੍ਹੀ ਜਿਹੀ ਘੱਟ ਕਰ ਸਕਦੇ ਆ, ਪਰ ਮੈਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਾੜ੍ਹ ਲੂੰਗੀ, ਉਸ ਤੋਂ ਬਾਅਦ ਇਹਦੇ ਵਿੱਚ ਪਾਉਂਗੀ। ਬਹੁਤ ਟੇਸਟੀ ਇਹ ਬਣਦੀ ਹੈ। ਤੇ ਆਹ ਨਾਲ ਵਾਲੀ ਦੂਸਰੀ ਹੈਗੀ ਜਿਹੜੀ ਚੀਨੀ, ਇਹ ਵੀ ਆਪਾਂ ਪਾ ਦਿੰਨੇ ਆ। ਕੁੱਲ ਮਿਲਾ ਕੇ 700 ਗ੍ਰਾਮ ਚੀਨੀ ਹੋ ਗਈ ਆਪਣੀ। ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਕੇ ਦੇਖਿਓ, ਤੁਹਾਨੂੰ ਇਦਾਂ ਨਹੀਂ ਪਤਾ ਲੱਗਣਾ ਕਿ ਚੌਲਾਂ ਦੇ ਆਟੇ ਦੀਆਂ ਬਣਾਈਆਂ ਕਿ ਖੋਏ ਦੀਆਂ ਪਿੰਨੀਆਂ ਬਣੀਆਂ, ਇੰਨੀਆਂ ਵਧੀਆ ਬਣਦੀਆਂ। ਨਾਲ ਦੀ ਨਾਲ ਹੁਣ ਨਾ ਆਪਾਂ ਇਹ ਵੀ ਵੇਖੀ ਜਾਂਦੇ ਹਾਂ, ਬਿਲਕੁਲ ਘੱਟ ਅੱਗ ਕੀਤੀ ਹੋਈ ਹੈ ਮੇਰੀ। ਆਹ ਦੇਖੋ, ਇਸੇ ਤਰ੍ਹਾਂ ਹੀ ਇਹਨੂੰ ਭੁੰਨੀ ਚੱਲਾਂਗੇ। ਜੇ ਤੁਸੀਂ ਦੋਵੇਂ ਕੰਮ ਨਹੀਂ ਇਕੱਠੇ ਕਰ ਸਕਦੇ, ਤਾਂ ਤੁਸੀਂ ਇੱਕ ਜਣੇ ਦੀ ਹੈਲਪ ਲੈ ਸਕਦੇ ਆ। ਇਹਨੂੰ ਵੀ ਹਿਲਾਉਣਾ ਤੇ ਨਾਲ ਨਾਲ ਤੁਸੀਂ ਇਹਨੂੰ ਵੀ ਹਿਲਾਉਣਾ, ਕਿਉਂਕਿ ਚੀਨੀ ਦੇ ਵਿੱਚੋਂ ਵੀ ਨਹੀਂ ਸੇਕ ਨਿਕਲਣਾ ਚਾਹੀਦਾ, ਚੀਨੀ ਨਹੀਂ ਮੱਚਣੀ ਚਾਹੀਦੀ ਗੀ। ਚੀਨੀ ਪੂਰੀ ਤਰ੍ਹਾਂ ਖੁਰਨੀ ਚਾਹੀਦੀ ਆ। ਇੱਦਾਂ ਕਰਕੇ ਆਪਾਂ ਇਹਨੂੰ ਵੀ ਨਾਲ ਨਾਲ ਖੋਰੀ ਚੱਲਾਂਗੇ। ਇਸੇ ਤਰ੍ਹਾਂ ਨਾ ਆਪਾਂ ਜਦੋਂ ਇਹਨੂੰ ਖੋਰੀ ਚੱਲਾਂਗੇ, ਇੱਕ ਤਾਂ ਨਾਲੇ ਤਾਂ ਇਹਦੀ ਜਿਹੜੀ ਹੈਗੀ ਚੀਨੀ ਸਾਰੀ ਉਹ ਖੁਰ ਜੂਗੀ, ਤੇ ਦੂਸਰਾ ਹੈਗਾ ਕਿ ਨਾ ਚੰਗੀ ਤਰ੍ਹਾਂ ਮਾਵੇ ਵਰਗਾ ਬਣ ਜੂਗਾ।
ਇਦਾਂ ਹੀ ਇਹਨੂੰ ਹਿਲਾਈ ਜਾਣਾ। ਇਹ ਤੇ ਵੀ 10 ਮਿੰਟ ਲੱਗ ਜਾਂਦੇ ਆ। ਤੇ ਜੇ ਤੁਸੀਂ ਚੀਨੀ ਪੀਸ ਕੇ ਤੇ ਠੰਡਾ ਕਰਕੇ ਪਾਉਣਾ, ਉਹ ਮੈਨੂੰ ਵੈਸੇ ਟੇਸਟੀ, ਸਾਨੂੰ ਟੇਸਟੀ ਨਹੀਂ ਲੱਗਦਾ ਹੈਗਾ। ਇਹ ਜਿਸ ਤਰ੍ਹਾਂ ਬਣਾਈਏ ਨਾ ਆਪਾਂ, ਖੋਰ ਕੇ ਇਹ ਚੀਨੀ ਬਣਾਉਂਦੇ ਆ, ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਨੀਚੇ ਨਹੀਂ ਲੱਗਣ ਦੇਣਾਗਾ ਆਪਾਂ। ਇਸ ਤਰ੍ਹਾਂ ਕਰਕੇ ਨਾ ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ। ਜੇ ਨੀਚੇ ਲੱਗ ਗਈ ਤਾਂ ਇੱਕ ਤਾਂ ਇਹ ਮਲਾਈ ਆ, ਦੂਸਰੀ ਹੈਗੀ ਚੀਨੀ, ਤੇ ਫਿਰ ਇਹ ਟੇਸਟ ਇਹਦਾ ਖਰਾਬ ਹੋ ਜਾਊਗਾ, ਕੌੜੀ ਲੱਗਣ ਲੱਗ ਜਾਂਦੀ ਹੈ। ਬਸ ਇਹੀ ਇਹਦਾ ਧਿਆਨ ਰੱਖਣਾ। ਇਹ ਆਪਾਂ ਗੈਸ ਬੰਦ ਕਰਤਾ ਤੇ ਹੁਣ ਨਾ ਆਪਾਂ ਇਹਨੂੰ 5-7 ਮਿੰਟ ਇਦਾਂ ਹੀ ਹਿਲਾਈ ਜਾਣਾ ਤਾਂ ਜੋ ਇਹ ਨਾ ਨੀਚੇ ਨਾ ਲੱਗੇ। ਬਸ ਇਦਾਂ ਹਿਲਾ ਹਿਲਾ ਕੇ ਤੇ ਇਹਨੂੰ ਆਪਾਂ ਥੋੜਾ ਜਿਹਾ ਰੂਮ ਟੈਂਪਰੇਚਰ ਤੇ ਲੈ ਆਵਾਂਗੇ। ਇਹ ਆਪਣਾ ਨਾ ਆਟਾ ਚੰਗੀ ਤਰ੍ਹਾਂ ਭੁੱਜ ਗਿਆ। ਆ ਦੇਖੋ, ਆਪਣੇ ਵੀ ਨਾ ਮੇਰੇ ਨਾਲੇ ਆਪਾਂ ਹਿਲਾਈ ਗਏ ਆ, ਫਿਰ ਵੀ ਹਲਕਾ ਜਿਹਾ ਉਹ ਲੱਗ ਗਿਆ ਆਟਾ, ਤੇ ਇਹਨੂੰ ਆਪਾਂ ਲਾਹੁਣਾ ਨਹੀਂ ਖੁਰਚ ਕੇ। ਹੁਣ ਨਾ ਆਪਾਂ ਇਹਦੇ ਵਿੱਚ ਇਹ ਜਿਹੜਾ ਨਾਰੀਅਲ ਦਾ ਬੂਰਾ ਸੀ, ਇਹ ਪਾ ਦਿੰਨੇ ਆ। ਅੱਗ ਆਪਣੀ ਬੰਦ ਆ, ਬਿਲਕੁਲ ਕਰਤੀ ਆਪਾਂ ਬੰਦ। ਤੇ ਹੁਣ ਨਾ ਆਪਾਂ ਇਹਦੇ ਵਿੱਚ ਹੀ ਸੇਕਿਆ ਜਾਊਗਾ ਤੇ ਜਿਹੜਾ ਆਪਣਾ ਇਹ ਸਮਾਨ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਗੈਸ ਬਿਲਕੁਲ ਬੰਦ ਕਰ ਦਿਓ। ਇਹ ਸਾਰਾ ਨਾ ਹੁਣ ਇਹਦੇ ਵਿੱਚ ਰਲ ਜਾਊਗਾ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਹਿਲਾਈ ਚੱਲਾਂਗੇ, ਥੋੜਾ ਠੰਡਾ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਮਲਾਈ ਤੇ ਖੰਡ ਆ ਘੋਲੀ ਆ, ਤੇ ਉਹ ਆਪਾਂ ਵਿੱਚ ਪਾ ਲਾਂਗੇ। ਆਪਾਂ ਨੂੰ ਦੇਸੀ ਘਿਓ ਪਾਉਣ ਦੀ ਹੁਣ ਵਿੱਚ ਜ਼ਰੂਰਤ ਨਹੀਂ ਪੈਣੀਗੀ ਤੇ ਇਦਾਂ ਹੀ ਆਪਣੀ ਇਹ ਮਲਾਈ ਪੈ ਜਾਣੀ। ਆਪਣਾ ਸਮਾਨ ਚੰਗੀ ਤਰ੍ਹਾਂ ਹੁਣ ਰਲ ਗਿਆ ਵਿੱਚ ਤੇ ਇਧਰਲੇ ਪਾਸੇ ਨਾ ਹੁਣ ਆਪਾਂ ਆਹ ਜਿਹੜੀ ਕੜਾਹੀ ਆ, ਇਹਦੇ ਵਿੱਚ ਇਹ ਪਾ ਲਾਂਗੇ। ਮੈਨੂੰ ਥੋੜਾ ਜਿਹਾ ਜ਼ਿਆਦਾ ਲੱਗਿਆ ਤੇ ਮੈਂ ਇਹਦੇ ਵਿੱਚੋਂ ਨਾ ਇਹ ਕੱਢ ਕੇ ਰੱਖ ਲਿਆ। ਇਹ ਤੁਸੀਂ ਫਿਰ ਵੀ ਕਿਸੇ ਵੀ ਕੀ ਨਾਮ, ਜਿਵੇਂ ਤੁਸੀਂ ਫਿਰ ਦੁਬਾਰਾ ਬਣਾਉਂਦੇ ਆ ਚੌਲਾਂ ਦੀ ਆਹ ਪਿੰਨੀਆਂ, ਤਾਂ ਤੁਸੀਂ ਉਹਦੇ ਵਿੱਚ ਯੂਜ਼ ਕਰ ਸਕਦੇ, ਕਿਸੇ ਵੀ ਤੁਸੀਂ ਉਹਦੇ ਵਿੱਚ ਮਠਿਆਈ ਯੂਜ਼ ਕਰ ਸਕਦੇ ਆ। ਇਹ ਮਿਲਕ ਮੇਡ ਵਾਂਗੂ ਬਣ ਗਿਆ, ਦੇਖੋ ਆਹ ਦੇਖੋ, ਲੱਗਦਾ ਨਾ ਜਿਵੇਂ ਬਾਜ਼ਾਰੋਂ ਮਿਲਕ ਮੇਡ ਲੈ ਕੇ ਆਂਦਾ ਹੁੰਦਾ, ਐਦਾਂ ਬਣ ਗਿਆ। ਜੇ ਆਪਣੀ ਜ਼ਰੂਰਤ ਪਈ ਹੋਰ ਤਾਂ ਆਪਾਂ ਇਹ ਵਿੱਚੋਂ ਯੂਜ਼ ਕਰ ਲਾਂਗੇ। ਇੱਕ ਵਾਰੀ ਮੈਨੂੰ ਲੱਗਦਾ ਇੰਨੇ ਨਾਲ ਹੀ ਆਪਣਾ ਕੰਮ ਹੋ ਜਾਣਾ। ਹੁਣ ਨਾ ਆਪਾਂ ਇਹਦੇ ਵਿੱਚ ਇਹ ਆਟਾ ਸਾਰਾ ਵਿੱਚ ਪਾ ਦਿਆਂਗੇ ਤੇ ਇਹਨੂੰ ਹਿਲਾ ਲਾਂਗੇ। ਆ ਦੇਖੋ, ਆਪਣਾ ਥੋੜਾ ਜਿਹਾ ਲੱਗ ਗਿਆ ਨਾ ਨਾਲ, ਤੇ ਆਪਾਂ ਇਹਨੂੰ ਖੁਰਚਿਆ ਨਹੀਂ ਹੈਗਾ। ਆਪਣਾ ਗੈਸ ਬੰਦ ਆ, ਮੈਂ ਇਹਦੇ ਵਿਚਕਾਰ ਵਾਲੇ ਤੇ ਰੱਖ ਲੈਂਦੀ ਹਾਂ, ਇੱਦਾਂ ਹਿਲਾਉਣਾ ਸੌਖਾ ਹੋ ਜਾਊ। ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਹਿਲਾ ਲੈਂਦੇ ਆ, ਕਿਉਂਕਿ ਹਜੇ ਗਰਮ ਆ, ਆਪਾਂ ਇਹਨੂੰ ਹੱਥ ਨਹੀਂ ਲਾਉਣਾ, ਨਹੀਂ ਤਾਂ ਹੱਥ ਜਲ ਜੂਗਾ ਆਪਣਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾ ਲੈਣਾ। ਜੇ ਬਾਈ ਚਾਂਸ ਤੁਹਾਨੂੰ ਇਦਾਂ ਲੱਗਦਾ, ਕਈ ਵਾਰੀ ਘੱਟ ਵੱਧ ਵੀ ਪੈ ਸਕਦੀ ਆ। ਜਿਵੇਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਵੀ ਪਿੰਨੀਆਂ ਕਿੱਦਾਂ ਬਣਦੀਆਂ। ਕਈ ਵਾਰੀ ਬੱਚੇ ਹੁੰਦੇ ਆ, ਜਿਵੇਂ ਕੁੜੀਆਂ ਪੜ੍ਹਦੀਆਂ, ਉਹ ਬਣਾਉਂਦੀਆਂ, ਤਾਂ ਜੇ ਬੱਚੇ ਇਹ ਪੈ ਵੀ ਜਾਵੇ ਜ਼ਿਆਦਾ ਨਾ ਦੁੱਧ, ਵੈਸੇ ਥੋੜ੍ਹਾ ਘੱਟ ਪਾ ਲਓ ਤੁਸੀਂ, ਬਾਅਦ ਵਿੱਚ ਇਹਦੇ ਵਿੱਚ ਦੁੱਧ ਪਾ ਸਕਦੇ ਆ, ਉਹ ਖਰਾਬ ਨਹੀਂ ਹੁੰਦੀਆਂ ਪਿੰਨੀਆਂ, ਗਰਮ ਦੁੱਧ ਪਾ ਸਕਦੇ ਆ। ਤੇ ਜੇ ਤੁਸੀਂ ਬਾਈ ਚਾਂਸ ਇਹ ਜ਼ਿਆਦਾ ਢਿੱਲਾ ਹੋ ਗਿਆ, ਪੈ ਗਿਆ, ਤਾਂ ਤੁਸੀਂ ਇਹਦੇ ਵਿੱਚ ਨਾ ਨਾਰੀਅਲ ਦਾ ਬੂਰਾ ਪਾ ਲਓ। ਕੀ ਨਾਮ, ਜੇ ਭੁੰਨ ਕੇ ਪਾਉਣਾ, ਭੁੰਨ ਕੇ ਪਾ ਲਓ, ਨਹੀਂ ਤਾਂ ਗਰਮ ਦੇ ਵਿੱਚ ਪਾ ਦਿਓ ਤੇ ਉਹਦੀ ਮਹਿਕ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ। ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਬਹੁਤ ਸੌਫਟ ਟੇਸਟੀ ਪਿੰਨੀਆਂ ਬਣਨਗੀਆਂ। ਆਪਾਂ ਹੌਲੀ ਹੌਲੀ ਕਰਕੇ ਇਹ ਸਾਰਾ ਰਲਾ ਲੈਂਦੇ ਆ। ਆਪਣੇ ਤਾਂ ਆਪਣਾ ਪੂਰਾ ਹੀ ਆ, ਪਰਫੈਕਟ ਆ ਆਪਣਾ ਪਾਇਆ ਹੋਇਆ, ਤੇ ਪਰ ਮੈਨੂੰ ਲੱਗਦਾ ਸੀਗਾ ਕਿਤੇ ਜ਼ਿਆਦਾ ਨਾ ਹੋ ਜੇ, ਆਪਾਂ ਇਹਨੂੰ ਇਸ ਕਰਕੇ ਉਧਰ ਬਾਹਰ ਕੱਢ ਲਿਆ। ਹੁਣ ਆਪਾਂ ਇਹਨੂੰ ਪਾ ਲੈਂਦੇ ਆ। ਜਿਹੜਾ ਆਪਾਂ ਮਿਲਕ ਮੇਡ ਕਹਿੰਦੇ ਆ ਨਾ, ਲੈ ਕੇ ਆਉਂਦੇ ਹੁੰਦੇ ਆਪਾਂ, ਉਹ ਵੀ ਇਸ ਤਰ੍ਹਾਂ ਦਾ ਹੀ ਹੁੰਦਾ। ਸਾਰਾ ਪੈ ਜਾਊਗਾ, ਆਪਾਂ ਸਾਰਾ ਪਾ ਦਿੰਦੇ ਹਾਂ। ਮੈਨੂੰ ਐ ਸੀ ਕਿ ਜ਼ਿਆਦਾ ਨਾ ਹੋ ਜੇ, ਇਸ ਕਰਕੇ ਆਪਾਂ ਤਾਂ ਕੱਢਿਆ ਸੀ। ਲਓ ਜੀ, ਹਜੇ ਗਰਮ ਆ ਤੇ ਆਪਾਂ ਇਹਨੂੰ ਥੋੜਾ ਚਿਰ ਵਾਸਤੇ ਠੰਡਾ ਹੋਣ ਵਾਸਤੇ ਰੱਖ ਦਿੰਦੇ, ਫਿਰ ਇਸ ਤੋਂ ਬਾਅਦ ਆਪਾਂ ਪਿੰਨੀਆਂ ਬਣਾਉਂਦੇ ਆ। ਹਜੇ ਬਹੁਤ ਜ਼ਿਆਦਾ ਗਰਮ ਆ, ਹੱਥ ਨਹੀਂ ਲੱਗਦਾ ਹੈਗਾ। ਲਓ ਜੀ, ਆਪਣਾ ਇਹ ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਇਹਦੇ ਵਿੱਚੋਂ ਨਾ ਥੋੜਾ ਜਿਹਾ ਦੁੱਧ ਪਾਇਆ, ਬਿਲਕੁਲ ਹਲਕਾ ਜਿਹਾ, ਵੀ ਦੋ ਕੁ ਕੜਛੀਆਂ ਪਾਇਆ ਹੋਰ ਦੁੱਧ ਆਪਾਂ। ਤੇ ਹੁਣ ਨਾ ਆਪਾਂ ਗਰਮ ਆ ਥੋੜਾ ਜਿਹਾ, ਇਹਦੀਆਂ ਪਿੰਨੀਆਂ ਵੱਟ ਲੈਂਦੇ ਆ। ਇਹ ਬਰਾਊਨ ਥੋੜੀ ਜਿਹੀ ਤਾਂ ਹੋਇਆ, ਆਪਾਂ ਮਲਾਈ ਤੇ ਜਿਹੜੀ ਖੰਡ ਆ ਉਹ ਵਿੱਚ ਖੋਰੀ ਆ। ਇਸ ਤਰ੍ਹਾਂ ਕਰਕੇ ਇਦਾਂ ਬਣਾਈ ਚੱਲਾਂਗੇ। ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।